ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਰੱਖੜੀ ਸੇਲ ਮੇਲੇ ਦੇ ਉੱਤੇ ਜੀ ਤੌਲੀਆਂ ਦੀ ਵੈਰਾਈਟੀ ਆ ਚੁੱਕੀ ਹੈ ਜੀ। ਪਹਿਲਾਂ ਵੀ ਤੌਲੀਆਂ ਦੀ ਬਹੁਤ ਵੈਰਾਈਟੀ ਆਈ ਸੀਗੀ, ਉਹਦੇ ਵਿੱਚ ਖਤਮ ਹੋ ਗਏ ਸੀਗੇ। ਹੁਣ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਸਾਰੇ ਮੇਲ ਦੇ ਤੌਲੀਏ ਪਹੁੰਚ ਚੁੱਕੇ ਆ ਜੀ। ਆਹ ਦੇਖੋ ਜੀ, ਚੈੱਕਦਾਰ ਬਿਨਾਂ ਬੁਰ ਵਾਲਾ ਤੌਲੀਆ ਹੈ। ਸਾਈਜ਼ ਦੇਖੋ ਕਿੱਡਾ ਵੱਡਾ ਇਹਦਾ। ਜਿਹੜਾ ਆਮ ਮਾਰਕੀਟ ਦੇ ਵਿੱਚ ਇਹ ਅੱਸੀ ਨੱਬੇ ਰੁਪਈਆ ਦਾ ਤੌਲੀਆ ਵਿਕਦਾ ਹੈਗਾ, ਸਾਡੇ ਕੋਲੇ ਹੈਗੇ ਨੇ ਸੌ ਰੁਪਏ ਦੇ ਦੋ ਜੀ। ਪੰਜਾਹ ਰੁਪਈਆਂ ਦਾ ਤੌਲੀਆ ਸੇਲ ਮੇਲੇ ਦੇ ਉੱਤੇ ਜੀ ਪੰਜਾਹ ਰੁਪਈਆਂ ਦਾ ਕਰਤਾ ਜੀ। ਇਹ ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਲੈਣੇ ਹੋਣ ਤਾਂ ਜਿੰਨੇ ਮਰਜ਼ੀ ਲੈ ਸਕਦਾ ਜੀ। ਇਹ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। ਇਹ ਹੈਗਾ ਜੀ ਸਿਰਫ ਪੰਜਾਹ ਰੁਪਈਆਂ ਦਾ ਪੀਸ। ਵਧੀਆ ਵੱਡੇ ਸਾਈਜ਼ ਦਾ ਤੌਲੀਆ ਜੀ। ਬਹੁਤ ਇਕੱਠੇ ਮਾਲ ਪਹੁੰਚ ਚੁੱਕਿਆ ਜੀ ਇਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ। ਇੰਸਟਾਗ੍ਰਾਮ ਤੇ ਉੱਤੇ ਤੇ ਫੇਸਬੁੱਕ ਦੇ ਉੱਤੇ ਫੋਲੋ ਕਰੋ। ਜਿਹੜਾ ਫੇਸਬੁੱਕ ਤੇ ਫੋਲੋ ਕਰਕੇ ਸਾਡੇ ਕੋਲ ਸਕਰੀਨਸ਼ਾਟ ਭੇਜੂਗਾ, ਡਿਲੀਵਰੀ ਫ੍ਰੀ ਕੀਤੀ ਜਾਊਗੀ। ਘੱਟ ਤੋਂ ਘੱਟ ਪੰਜ ਸੌ ਰੁਪਏ ਦਾ ਕੱਪੜਾ ਮੰਗਾਉਣਾ ਪਊ, ਡਿਲੀਵਰੀ ਫ੍ਰੀ ਕੀਤੀ ਜਾਊਗੀ ਉਹਨੂੰ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਇੱਕ ਆਹ ਹੋਰ ਦੇਖੋ ਜੀ, ਇਹ ਤੋਂ ਵੱਡਾ ਚਾਦਰ ਵਰਗਾ ਸਾਈਜ਼ ਹੈ ਜੀ ਇਹ। ਜਿਵੇਂ ਆਪਾਂ ਕਹਿੰਦੇ ਨਾ ਚਾਦਰ ਵਰਗਾ ਸਾਈਜ਼ ਜੀ ਵੱਡਾ ਪੂਰਾ। ਜਿਹੜਾ ਆਮ ਮਾਰਕੀਟ ਦੇ ਵਿੱਚ ਇਹ ਇੱਕ ਸੌ ਵੀਹ ਤੀਹ ਰੁਪਏ ਦਾ ਤੌਲੀਆ ਵਿਕਦਾ ਹੈਗਾ, ਸਾਡਾ ਰੇਟ ਹੈ ਸਿਰਫ ਡੇਢ ਸੌ ਦੇ ਦੋ ਜੀ। ਇਹ ਡੇਢ ਸੌ ਦੇ ਦੋ। ਬਹੁਤ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਪਹੁੰਚ ਚੁੱਕੇ ਆ ਜੀ। ਦੇਖੋ ਜੀ ਕਿੰਨਾ ਵੱਡੇ ਸਾਈਜ਼ ਦਾ ਤੌਲੀਆ ਹੈ ਪੂਰਾ, ਜਿੱਡਾ ਮਰਜ਼ੀ ਭਾਰੀ ਤੋਂ ਭਾਰੀ ਬੰਦੇ ਦੇ, ਜਿਵੇਂ ਆਪਾਂ ਕਹਿੰਦੇ ਚਾਦਰ ਵਰਗਾ ਸਾਈਜ਼ ਹੈ ਜੀ ਪੂਰਾ ਵੱਡਾ। ਸਿਰਫ ਡੇਢ ਸੌ ਦੇ ਦੋ ਕਰਤੇ ਜੀ ਇਹ, ਡੇਢ ਸੌ ਦੇ ਦੋ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਡੇਢ ਸੌ ਦੇ ਦੋ ਕਰਤੇ ਜੀ ਇਹ। ਬਿਲਕੁਲ ਫੈਂਸੀ ਤੌਲੀਆ ਜੀ, ਬਹੁਤ ਹੀ ਰੰਗ ਤੇ ਡਿਜ਼ਾਈਨ ਆ ਗਏ ਇਹਦੇ ਵਿੱਚ। ਦੇਖੋ ਪੂਰਾ ਵਧੀਆ ਕੁਆਲਿਟੀ ਦਿੱਤੇ ਆ ਜੀ ਇਹ। ਰੰਗ ਤੇ ਡਿਜ਼ਾਈਨਿੰਗ ਬਹੁਤ ਮਾਲ ਪਹੁੰਚ ਚੁੱਕਿਆ ਜੀ। ਪੂਰੇ ਵੱਡੇ ਸਾਈਜ਼ ਦੀ ਕੁਆਲਿਟੀ ਹੈ ਜੀ ਇਹ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ ਇਹ। ਕਿਸੇ ਵੀ ਭੈਣ ਭਰਾ ਨੇ ਇਕੱਠੇ ਤੌਲੀਏ ਵੇਚਣ ਵਾਸਤੇ ਲੈਣੇ ਆ, ਦੁਕਾਨਦਾਰੀ ਵਾਸਤੇ ਲੈਣੇ ਆ, ਤਾਂ ਜਿੰਨੇ ਮਰਜ਼ੀ ਲਿਜਾ ਸਕਦਾ ਜੀ, ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਪੂਰੇ ਵੱਡੇ ਸਾਈਜ਼ ਦੇ ਵਿੱਚ ਹੈ ਜੀ ਇਹ। ਫੁੱਲ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਡੇਢ ਸੌ ਦੇ ਦੋ ਜੀ। ਚਾਦਰ ਵਰਗਾ ਸਾਈਜ਼ ਹੈ ਜੀ ਪੂਰਾ ਵੱਡਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ।
ਆਹ ਚੀਜ਼ਾਂ ਦੇਖੋ ਜੀ, ਬੁਰ ਵਾਲਾ ਤੌਲੀਆ ਹੈਗਾ ਇਹ। ਬੁਰ ਵਾਲਾ ਤੌਲੀਆ ਆਮ ਹੀ ਇਹਦਾ ਰੇਟ ਹੈ ਜੀ ਸੌ ਇੱਕ ਸੌ ਵੀਹ ਰੁਪਏ ਤੋਂ ਘੱਟ ਵਿਕਦਾ ਨਹੀਂਗਾ। ਆਪਣੇ ਕੋਲੇ ਹੈਗਾ ਜੀ ਡੇਢ ਸੌ ਦੇ ਦੋ, ਇਹ ਵੀ ਡੇਢ ਸੌ ਦੇ ਦੋ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਬੰਡਲਾਂ ਦੇ ਬੰਡਲ ਮਾਲ ਪਹੁੰਚ ਚੁੱਕਿਆ ਜੀ, ਜਿੰਨੇ ਮਰਜ਼ੀ ਲਿਜਾ ਸਕਦੇ ਉਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ, Bhraava Di Hatti ਦੇ ਉੱਤੇ ਰੱਖੜੀ ਸੇਲ ਮੇਲਾ ਚੱਲ ਰਿਹਾ ਜੀ। ਰੱਖੜੀ ਤੇ ਜਿਵੇਂ ਆਪਾਂ ਕਹਿੰਦੇ ਸੂਟਾਂ ਦੇ ਨਾਲ ਤੌਲੀਏ ਵਗੈਰਾ ਲਾਉਣੇ ਜੀ, ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਪੰਜਾਹ ਰੁਪਈਆਂ ਵਾਲਾ, ਡੇਢ ਸੌ ਦੋ ਵਾਲੇ, ਜਿਹੜੇ ਮਰਜ਼ੀ ਲੈ ਜਾਓ ਜੀ। ਇਹ ਡੇਢ ਸੌ ਦੋ ਹੈ ਜੀ। ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਹਰ ਕਿਸਮ ਦੇ ਤੌਲੀਆਂ ਦਾ ਭਾਰੀ ਸੇਲ ਮੇਲਾ ਜੀ। ਇੱਕ ਆਹ ਜੀ ਦੇਖੋ, ਬਹੁਤ ਹੀ ਵਧੀਆ ਫੈਂਸੀ ਕੁਆਲਿਟੀ ਦੇ ਉੱਤੇ ਮਖਮਲ ਵਰਗਾ ਕੱਪੜਾ ਜੀ, ਜਿਵੇਂ ਆਪਾਂ ਕਹਿੰਦੇ ਹੈਗੇ, ਪਰਮਾਨੈਂਟ ਚੱਲ ਰਿਹਾ ਜੀ ਇਹ। ਬਹੁਤ ਵਧੀਆ ਕੁਆਲਿਟੀ, ਪੂਰੇ ਵਧੀਆ ਵੱਡੇ ਸਾਈਜ਼ ਦੇ ਉੱਤੇ, ਹੈਵੀ ਕੁਆਲਿਟੀ ਦੇ ਉੱਤੇ। ਜਿਹੜਾ ਇਹ ਆਮ ਮਾਰਕੀਟ ਦੇ ਵਿੱਚ ਇੱਕ ਸੌ ਸੱਤਰ ਅੱਸੀ ਰੁਪਏ ਦਾ ਤੌਲੀਆ ਵਿਕਦਾ ਹੈਗਾ, ਸਾਡਾ ਰੇਟ ਹੈ ਜੀ ਇਹਦਾ ਸੌ ਰੁਪਈਆ ਕਰਤਾ ਜੀ ਇਹ। ਪਹਿਲਾਂ ਸਾਡੇ ਕੋਲ ਵੀ ਸੇਲ ਦੇ ਉੱਤੇ ਤਿੰਨ ਸੌ ਦੇ ਦੋ ਸੀਗੇ, ਰੇਟ ਘਟਾ ਕੇ ਸੌ ਰੁਪਈਏ ਦਾ ਪੀਸ ਹੀ ਕਰਤਾ ਜੀ ਇਹ, ਦੋ ਸੌ ਦੇ ਦੋ। ਇਹਦੇ ਵਿੱਚ ਬਹੁਤ ਹੀ ਰੰਗਾਂ ਦੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋਗੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਯੂਟਿਊਬ ਤੇ ਤੇ ਇੰਸਟਾ ਤੇ ਫੋਲੋ ਕਰੋ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜੋ ਤੇ ਡਿਲੀਵਰੀ ਫ੍ਰੀ ਕਰਾਂਗੇ। ਘੱਟ ਤੋਂ ਘੱਟ ਪੰਜ ਸੌ ਰੁਪਏ ਦੇ ਆਰਡਰ ਦੀ ਡਿਲੀਵਰੀ ਫ੍ਰੀ ਹੋ ਸਕਦੀ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਵਿੱਚ ਡਿਜ਼ਾਈਨਿੰਗ ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਡਿਜ਼ਾਈਨਿੰਗ ਦੇਖੀ ਚੱਲੋ, ਦੇਖੋ ਸ਼ਾਨਦਾਰ ਡਿਜ਼ਾਈਨ ਜੀ, ਸ਼ਾਨਦਾਰ ਕੁਆਲਿਟੀ, ਪੂਰੇ ਵਧੀਆ ਹੈਵੀ ਕੁਆਲਿਟੀ ਦੇ ਉੱਤੇ ਹੈ ਜੀ। ਵੱਡੇ ਸਾਈਜ਼ ਦੇ ਵਿੱਚ ਟਾਵਲ ਹੈਗਾ ਇਹ, ਸਿਰਫ ਸੌ ਰੁਪਏ ਦਾ ਕਰਤਾ ਜੀ ਇਹ। ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਕਿਸੇ ਵੀ ਭੈਣ ਭਰਾ ਨੇ ਇਕੱਠੇ ਤੌਲੀਏ ਦੁਕਾਨਦਾਰੀ ਵਾਸਤੇ ਵੇਚਣ ਵਾਸਤੇ ਲੈਣੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਜਿੰਨੇ ਮਰਜ਼ੀ ਲਿਜਾ ਸਕਦਾ ਜੀ। ਇਹ ਬਹੁਤ ਇਕੱਠਾ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ। ਪਹਿਲਾਂ ਵੀ ਰੰਗ ਬਹੁਤ ਆਏ ਸੀ ਇਹਦੇ ਵਿੱਚ, ਰੰਗ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਬਹੁਤ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਤੌਲੀਆ ਹੈ ਪੂਰਾ ਵਧੀਆ, ਮਖਮਲ ਵਰਗਾ ਤੌਲੀਆ, ਪੂਰੇ ਵੱਡੇ ਸਾਈਜ਼ ਦਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸਿਰਫ ਸੌ ਰੁਪਏ ਦਾ ਕਰਤਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।